ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾ, ਬਹੁਤ ਸਾਰੇ ਵੀਰਾਂ ਨੂੰ ਮੁਸ਼ਕਲ ਆਉਂਦੀ ਕਣਕ ਬਿਜਾਈ ਸਮੇਂ ਬਈ ਜਦੋਂ ਆਪਾਂ ਕੋਈ ਨਾ ਕੋਈ ਵੈਰਾਈਟੀ ਖੇਤ ਦੇ ਵਿੱਚ ਲਾ ਲੈਂਦੇ ਹਾਂ ਅਤੇ ਉਹਦੇ ਵਿੱਚ ਨਾ ਆਪਣਾ ਜਿਹੜੀ ਵੈਰਾਈਟੀ ਉਹ ਚੰਗਾ ਝਾੜ ਨਹੀਂ ਦੇ ਕੇ ਜਾਂਦੀ। ਉਹਦਾ ਕਾਰਨ ਹੁੰਦਾ ਵੀ ਆਪਣੀ ਜਿਹੜੀ ਜ਼ਮੀਨ ਦਾ ਉਹ pH ਜ਼ਿਆਦਾ ਹੋਣਾ ਜਾਂ ਜ਼ਮੀਨ ਸੇਮ ਵਾਲੀ ਹੋਣੀ, ਜ਼ਮੀਨ ਦੇ ਵਿੱਚ ਪਾਣੀ ਘੱਟ ਜੀਰਨਾ, ਪਾਣੀ ਜ਼ਿਆਦਾ ਖੜ੍ਹਦਾ ਹੈ, ਤਾਂ ਉਹਦੇ ਕਾਰਨ ਬਹੁਤੀਆਂ ਜਿਹੜੀਆਂ ਕਿਸਮਾਂ ਉਹ ਝਾੜ ਘਟਾ ਜਾਂਦੀਆਂ, ਕਿਉਂਕਿ ਉਹਨਾਂ ਵਿੱਚ ਜਿਹੜੀ ਪਾਣੀ ਨੂੰ ਸਹਿਣ ਕਰਨ ਦੀ ਜਿਹੜੀ ਸ਼ਕਤੀ ਬਹੁਤ ਘੱਟ ਹੁੰਦੀ ਆ। ਅਤੇ ਜਿਨ੍ਹਾਂ ਵੀਰਾਂ ਨੂੰ ਦਿੱਕਤ ਆਉਂਦੀ, ਜਿੱਦਾਂ ਤੁਹਾਡੀ ਜੇਕਰ ਕੱਲਰ ਵਾਲੀ ਜ਼ਮੀਨ ਆ ਜਾਂ ਸੇਮ ਵਾਲਾ ਏਰੀਆ ਜਾਂ ਜਿੱਥੇ ਪਾਣੀ ਜ਼ਮੀਨ 'ਚ ਘੱਟ ਜੀਰਦਾ, pH high ਰਹਿੰਦਾ, ਤਾਂ ਕੱਲਰ ਜੇਕਰ ਕੱਲਰ ਵਾਲੀ ਜ਼ਮੀਨ, ਜਿਹਨੂੰ ਆਪਾਂ ਕਲਰਾਠੀਆਂ ਜ਼ਮੀਨਾਂ ਕਹਿ ਦਿੰਦੇ ਹਾਂ, ਜੇਕਰ ਤੁਹਾਨੂੰ ਇੱਦਾਂ ਦੀ ਤੁਹਾਡੀ ਜ਼ਮੀਨ ਹੈਗੀ ਆ, ਖਾਸ ਕਰਕੇ ਮਾਲਵਾ ਬੈਲਟ ਜਾਂ ਇੱਧਰ ਦੇ ਆਸ-ਪਾਸ ਦੇ ਇਲਾਕੇ, ਤਾਂ ਉੱਥੇ ਜੇਕਰ ਆਪਾਂ ਦੂਜੀਆਂ ਵੈਰਾਈਟੀਆਂ ਬੀਜਾਂਗੇ ਤਾਂ ਉਹਨਾਂ ਦੇ ਝਾੜ ਆਪਾਂ ਨੂੰ ਓਨੇ ਝਾੜ ਦੇਖਣ ਨੂੰ ਨਹੀਂ ਮਿਲਦੇ। ਤਾਂ ਉਹਨਾਂ ਕਿਸਾਨ ਵੀਰਾਂ ਵਾਸਤੇ ਅੱਜ ਆਪਾਂ ਇੱਕ ਬਹੁਤ ਵਧੀਆ ਵੈਰਾਈਟੀ ਤੁਹਾਨੂੰ ਦੱਸਣ ਜਾ ਰਹੇ ਹਾਂ, ਜਿਹਦਾ ਕਾਫੀ ਚੰਗਾ ਅਤੇ ਸ਼ਾਨਦਾਰ ਝਾੜ ਆ। ਸੋ ਜੇਕਰ ਤੁਹਾਡੇ ਉੱਥੇ ਉਹਨਾਂ ਕਿਸਮਾਂ ਦਾ ਝਾੜ, ਕੋਈ ਵੀ ਤੁਸੀਂ ਕਿਸਮ ਲਾ ਰਹੇ ਜੇ, ਜੇਕਰ ਸੇਮ ਵਾਲੇ ਇਲਾਕੇ ਜਾਂ ਕੱਲਰ ਵਾਲੇ ਇਲਾਕੇ ਦੇ ਵਿੱਚ ਜਿੱਥੇ ਮਾੜੇ ਪਾਣੀ ਆ, ਤਾਂ ਉੱਥੇ ਦੂਜੀ ਤੁਸੀਂ ਜਿੱਥੇ ਤੁਹਾਨੂੰ ਉਹ 20 ਕੁਇੰਟਲ ਝਾੜ ਦੇ ਕੇ ਜਾਊਗੀ ਵੈਰਾਈਟੀ, ਇਹ ਤੁਹਾਨੂੰ ਜਿਹੜੀ ਵੈਰਾਈਟੀ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ 22 ਤੋਂ 24 ਕੁਇੰਟਲ ਤੱਕ ਤੁਹਾਨੂੰ, ਜਾਣੀ ਕਿ 2 ਤੋਂ 4 ਕੁਇੰਟਲ ਉਸ ਵੈਰਾਈਟੀ ਨਾਲੋਂ ਵੱਧ ਝਾੜ ਦੇ ਕੇ ਜਾਊਗੀ। ਸੋ ਉਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਜਿਹੜੇ ਭਰਾ ਪਹਿਲੀ ਵਾਰ ਵੀਡੀਓ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਪੇਜ ਨੂੰ ਲਾਈਕ ਤੇ ਫੋਲੋ ਕਰ ਲਿਓ ਤੇ ਹੋਰ ਵੀਰਾਂ ਤੱਕ ਜਾਣਕਾਰੀ ਜ਼ਰੂਰ ਸ਼ੇਅਰ ਕਰਿਓ। ਸੋ ਕਿਸਾਨ ਭਰਾ, ਜਿਹੜੀ ਆਪਾਂ ਵੈਰਾਈਟੀ ਦੀ ਗੱਲ ਕਰਨ ਜਾ ਰਹੇ ਉਹਦਾ ਨਾਮ ਹੈਗਾ KRL 210। ਕਾਫੀ ਪੁਰਾਣੀ ਵੈਰਾਈਟੀ ਆ। ਤਾਂ ਇਹ ਕਾਫੀ ਜ਼ਿਆਦਾ ਜਿਹੜੀ ਕਿਸਾਨ ਵੀਰਾਂ ਦੀ ਪਸੰਦ, ਜਿੱਥੇ ਜਿਹੜੇ ਮਾਲਵਾ ਬੈਲਟ ਆ ਜਾਂ ਜਿੱਥੇ ਆਪਾਂ ਕਹਿ ਦਈਏ ਵੀ ਪਾਣੀ ਮਾੜੇ ਆ, ਕਲਰਾਠੀਆਂ ਜ਼ਮੀਨਾਂ, ਕੱਲਰ ਵਾਲੀਆਂ ਜ਼ਮੀਨਾਂ, pH ਜ਼ਮੀਨ ਦਾ ਹਾਈ ਰਹਿੰਦਾ, ਤਾਂ ਉੱਥੇ ਜਿਹੜੀ ਕਾਫੀ ਚੰਗਾ ਜਿਹੜਾ ਝਾੜ ਦਿੰਦੀ ਵੈਰਾਈਟੀ KRL 210 ਲਾ ਦਿਓ, ਚਾਹੇ ਤੁਸੀਂ KRL 213। ਵੈਸੇ ਤਾਂ ਇਹਦੇ ਵਿੱਚ ਹੋਰ ਵੀ ਕਾਫੀ ਵੈਰਾਈਟੀਆਂ, ਪਰ ਜਿਹੜਾ ਜ਼ਿਆਦਾ ਜਾਣੀ ਕਿ ਜਿਹਤੇ ਤਜਰਬਾ ਹੋਇਆ, ਜਿਹੜੀ ਜ਼ਿਆਦਾ ਚੰਗਾ ਝਾੜ ਦੇ ਰਹੀਆਂ ਜਾਂ ਆਪਾਂ ਜਿਹਨੂੰ ਕਹਿ ਦਿੰਦੇ ਵੀ ਕਿਸਾਨਾਂ ਦੀ ਪਸੰਦ ਹੈ ਜਿਹੜੀ, ਉਹ ਹੈਗੀਆਂ KRL 210 ਅਤੇ 213। ਇਹਨਾਂ ਦੋਨਾਂ ਵੈਰਾਈਟੀਆਂ ਜਿਹੜੀ ਤੁਸੀਂ ਮਰਜ਼ੀ ਲਾ ਸਕਦੇ ਜੇ। ਆਪਾਂ ਗੱਲ ਕਰਨ ਜਾ ਰਹੇ ਹਾਂ KRL 210 ਦੀ। ਤਾਂ ਜਿਹੜੀ 210 ਵੈਰਾਈਟੀ, ਇਹਦਾ ਕੱਦ ਦੀ ਜੇਕਰ ਗੱਲ ਕਰੀਏ ਤਾਂ 110 ਸੈਂਟੀਮੀਟਰ ਇਹ ਕੱਦ, 110 ਤੋਂ 115 ਸੈਂਟੀਮੀਟਰ ਤੱਕ ਕੱਦ ਲਿਜਾ ਸਕਦੀ ਆ। ਸੋ ਇਹਦਾ ਜਿਹੜਾ ਪੱਕਣ ਦਾ ਸਮਾਂ ਹੈ ਉਹ ਲਗਭਗ 140 42 ਦਿਨ 'ਚ, 140 ਤੋਂ 42 ਦਿਨ 'ਚ ਪੱਕ ਕੇ ਤਿਆਰ ਹੋਣ ਵਾਲੀ ਵੈਰਾਈਟੀ ਆ। ਇਹਦੇ ਦਾਣੇ ਜਿਹੜੇ ਪਤਲੇ ਅਤੇ ਲੰਬੇ ਹੁੰਦੇ ਆ। ਤਾਂ ਇਹ ਜਿਹੜੀ ਵੈਰਾਈਟੀ ਆ, ਇਸ ਵੈਰਾਈਟੀ ਦਾ ਆਪਾਂ ਜਿਹੜਾ ਝਾੜ ਹੈ ਵੱਧ ਤੋਂ ਵੱਧ 24 ਤੋਂ ਲੈ ਕੇ 26 ਕੁਇੰਟਲ ਤੱਕ ਲੈ ਸਕਦੇ ਹਾਂ। ਅਤੇ ਇਹ ਜਿਹੜਾ ਕਿ ਕਿਹੜੀ ਜ਼ਮੀਨ ਦੇ ਵਿੱਚ, ਜਾਣੀ ਕਿ ਕਿੰਨੇ pH ਤੱਕ ਜਿਹੜੀ ਇਸ ਵੈਰਾਈਟੀ ਨੂੰ ਆਪਾਂ ਬਿਜਾਈ ਕਰ ਸਕਦੇ, ਜਾਣੀ ਕਿ ਜਿੱਥੇ ਆਪਾਂ ਜਿਹੜੀ ਕਿਸਾਨ ਵੀਰ HD 2967 ਲਾਉਂਦੇ ਸੀ, ਉਹ ਜਿਹੜੀ ਵੈਰਾਈਟੀ ਆ ਉਹ ਲਗਭਗ 8.2 ਤੱਕ ਜਿਹੜੀ ਉਹ ਜਿਹੜਾ pH ਉਹਦੇ ਵਿੱਚ ਜਿਹੜੀ ਸਟ੍ਰੈਸ ਜਿਹੜੀ ਉਹਦੀ ਹੁੰਦੀ ਆ, ਉਹਨੂੰ ਜਿਹੜੀ ਸੰਭਾਲ ਸਕਦੀ ਸੀ। ਪਰ ਇਹ ਜਿਹੜੀ ਵੈਰਾਈਟੀ ਇਹ ਆਪਾਂ 9.9 ਜਿਹੜਾ pH ਉੱਥੋਂ ਤੱਕ ਜਿਹੜੀ ਇਹ ਵੈਰਾਈਟੀ ਇਹ ਚੰਗੀ ਪਰਫੋਰਮੈਂਸ ਕਰ ਜਾਂਦੀ, ਯਾਨੀ ਕਿ ਹਾਈ pH ਦੇ ਵਿੱਚ ਇਹ ਚੰਗਾ ਝਾੜ ਦੇਣ ਵਾਲੀ ਵੈਰਾਈਟੀ ਆ। ਤਾਂ ਜੇਕਰ pH down ਹੋਵੇ, ਘੱਟ ਹੋਵੇ, ਤਾਂ ਇਹ ਵੈਰਾਈਟੀ ਹੋਰ ਚੰਗਾ ਯਾਨੀ ਕਿ 26-27 ਕੁਇੰਟਲ ਤੱਕ ਝਾੜ ਵੀ ਦੇ ਜਾਂਦੀ ਹੈ। ਪਰ ਜੇਕਰ pH ਜ਼ਿਆਦਾ ਜਿਵੇਂ 9 ਤੋਂ ਪਲੱਸ ਆ, ਤਾਂ ਉੱਥੇ ਜਿਹੜਾ ਇਹ ਜਿਹੜੀ ਵੈਰਾਈਟੀ ਆ ਉਹ ਜਿਹੜਾ ਸਭ ਤੋਂ ਵਧੀਆ ਅਤੇ ਚੰਗਾ ਝਾੜ ਦੇਣ ਦੂਜੀਆਂ ਦੇ ਮੁਕਾਬਲੇ। ਜਿੱਥੇ ਦੂਜੀਆਂ ਵੈਰਾਈਟੀਆਂ ਤੁਹਾਨੂੰ ਜਿਹੜੀਆਂ 20 ਕੁਇੰਟਲ ਝਾੜ ਦੇਣਗੀਆਂ, ਇਹ 22 ਤੋਂ 23 ਕੁਇੰਟਲ ਝਾੜ ਦਊ। ਜੇਕਰ ਤੁਹਾਡੇ ਉੱਥੇ 22 ਕੁਇੰਟਲ ਆਉਂਦਾ ਤਾਂ ਇਹ ਵੈਰਾਈਟੀ ਤੁਹਾਨੂੰ ਉਹਨਾਂ ਕਿਸਮਾਂ ਨਾਲੋਂ 2 ਤੋਂ 3 ਕੁਇੰਟਲ ਤੱਕ ਜਿਹੜਾ ਝਾੜ ਵੱਧ ਦੇ ਕੇ ਜਾਊਗੀ। ਸੋ ਜਿਹੜੀ ਖਾਦ ਖੁਰਾਕ ਬਾਕੀ ਸੇਮ ਹੀ ਰਹੂਗੀ। ਤਾਂ ਇੱਥੇ ਜੇਕਰ ਇਸ ਵੈਰਾਈਟੀ ਤੋਂ ਤੁਸੀਂ ਜਿੱਥੇ ਆਪਣੇ ਮਾੜੇ ਪਾਣੀ ਆ, ਸੇਮ ਵਾਲਾ ਇਲਾਕਾ, ਕੱਲਰ ਵਾਲੀਆਂ ਜ਼ਮੀਨਾਂ, ਕੱਲਰ ਆਠੀਆਂ ਜ਼ਮੀਨਾਂ, ਹਾਈ pH ਆ, ਤਾਂ ਉੱਥੇ ਕਿਸਾਨ ਭਰਾ ਤੁਸੀਂ ਜੇਕਰ ਇਸ ਵੈਰਾਈਟੀ ਤੋਂ ਹੋਰ ਚੰਗਾ ਝਾੜ ਲੈਣਾ ਤਾਂ ਉੱਥੇ ਜਿਹੜੀ ਤੁਸੀਂ ਜਿਹੜੀ ਆਪਣੀ ਸਲਫਰ ਖਾਦ ਆਉਂਦੀ ਜਾਂ ਸਿੰਗਲ ਸੁਪਰ ਫਾਸਫੇਟ, ਉਹਦੀ ਵਰਤੋਂ ਤੁਸੀਂ ਜ਼ਰੂਰ ਕਰਿਆ ਕਰੋ। ਉਹਦੇ ਨਾਲ ਇਹ ਵੈਰਾਈਟੀਆਂ ਤੋਂ ਆਪਾਂ ਹੋਰ ਚੰਗਾ ਝਾੜ ਲੈ ਸਕਦੇ। ਵੈਸੇ ਆਪਾਂ 20 ਕੁਇੰਟਲ ਤੋਂ ਲੈ ਕੇ ਇਸ ਵੈਰਾਈਟੀ ਤੋਂ ਆਪਾਂ 24-25 ਕੁਇੰਟਲ ਤੱਕ ਆਰਾਮ ਦੇ ਨਾਲ ਝਾੜ ਲੈ ਸਕਦੇ ਹਾਂ। ਸੋ ਇਹ ਸੀ ਕਿਸਾਨ ਭਰਾਓ ਜਿਹੜੀ KRL 210 variety ਬਾਰੇ ਜਾਣਕਾਰੀ। ਜੇਕਰ ਕਿਸੇ ਵੀਰ ਨੂੰ ਹੋਰ ਜਾਣਕਾਰੀ ਚਾਹੀਦੀ ਹੋਵੇ ਤਾਂ ਤੁਸੀਂ ਕਮੈਂਟ ਕਰ ਸਕਦੇ ਜੀ। ਸੋ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।